ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਪਹਿਲਾਂ ਤਾਂ ਜਿਹੜਾ ਯਾਰੋ ਅਟੈਕ ਹੋਇਆ ਇੱਕ ਜੰਮੂ ਕਸ਼ਮੀਰ ਦੇ ਵਿੱਚ, ਪਹਿਲਗਾਮ ਇੱਕ ਜਗ੍ਹਾ ਹੈ ਕੁਪਵਾੜਾ ਜ਼ਿਲ੍ਹੇ ਦੀ, ਉੱਥੇ ਬਹੁਤ ਵਧੀਆ ਏਰੀਆ, ਕਿਉਂਕਿ ਏਰੀਆ ਤਾਂ ਵੈਸੇ ਹੀ ਜਿਹੜਾ ਜੰਮੂ ਹੈ ਅਤੇ ਕਸ਼ਮੀਰ ਹੈ, ਉਹ ਇੱਕ ਜੰਨਤ ਹੈ, ਧਰਤੀ ਦਾ ਇੱਕ ਸਵਰਗ ਹੈ। ਉੱਥੇ ਕਿਤੇ ਵੀ ਲੋਕ ਬੈਠ ਕੇ ਨਾ ਤੇ ਕੈਂਪਿੰਗ ਕਰ ਲੈਂਦੇ ਹੈ, ਕੋਈ ਨਾ ਕੋਈ ਖਾਣ ਪੀਣ ਦਾ ਸਮਾਨ ਬਣਾ ਲੈਂਦੇ ਹੈ। ਤਾਂ ਉੱਥੇ ਜਿਹੜਾ ਅਟੈਕ ਹੋਇਆ ਬੜਾ ਮਾੜਾ ਹੋਇਆ, ਕਿਉਂਕਿ ਟੂਰਿਸਟ ਸੀ ਵਿਚਾਰੇ, ਘੁੰਮਣ ਆਏ ਸੀ ਤੇ ਘੁੰਮਣ ਆਇਆਂ ਦੇ ਨਾਲ ਉਹ ਆਪਦਾ ਕੋਈ ਫੰਕਸ਼ਨ ਕਰ ਰਹੇ ਸੀ, ਉਹਨਾਂ 'ਤੇ ਪਹਾੜੀ ਤੋਂ ਆ ਕੇ ਤੇ ਅਟੈਕ ਹੋ ਗਿਆ। ਕਹਿੰਦੇ ਜਿਹੜੇ ਟੈਰਰਿਸਟ ਹੁੰਦੇ ਆ ਨਾ, ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ। ਕਿੰਨੀ ਵੱਡੀ ਗੱਲ ਯਾਰ, ਉਹਨਾਂ ਬੰਦਿਆਂ ਉਹਨਾਂ ਬੰਦਿਆਂ ਨੇ ਪਹਿਲਾਂ ਬੰਦੇ ਨੂੰ ਇਹ ਪੁੱਛਿਆ, ਜੇ ਖਬਰਾਂ ਦੀ ਸੱਚ ਮੰਨੀਏ ਤਾਂ, ਜਾਂ ਉੱਥੇ ਜਿਹੜੇ ਪ੍ਰਤੱਖਦਰਸ਼ੀ ਲੋਕ ਸੀ, ਵੇਖ ਰਹੇ ਸੀ, ਜਿਹੜੇ ਨੇੜੇ ਸੀ, ਕਿ ਤੁਹਾਡਾ ਕੀ ਨਾਂ ਹੈ, ਕਿਉਂਕਿ ਨਾਂ ਤੋਂ ਬੰਦੇ ਦੇ ਧਰਮ ਦਾ, ਬੰਦੇ ਦੀ ਜਾਤ ਦਾ ਪਤਾ ਲੱਗ ਜਾਂਦਾ ਹੈ। ਹੁਣ ਜਿਹੜਾ ਅੱਗੋਂ ਵਿਚਾਰਾ, ਜਿਹੜੇ ਬੰਦੇ ਬਾਹਰ ਫੋਰਨ ਵਗੈਰਾ, ਦੁਬਈ ਵਗੈਰਾ ਘੁੰਮਣ ਨਹੀਂ ਜਾ ਸਕਦੇ, ਤਾਂ ਉਹਨਾਂ ਨੇ ਕਿਹਾ ਕਿ ਆਪਣੀ ਇੰਡੀਆ ਦੇ ਵਿੱਚ ਹੀ ਯਾਰ ਆਪਣੇ ਸਵਰਗ ਪਿਆ, ਤਾਂ ਉੱਥੇ ਅਗਲਾ ਘੁੰਮਣ ਚਲਾ ਜਾਂਦਾ ਹੈ। ਕਾਇਰਾਨਾ ਉਹਨਾਂ ਦੀ ਹਰਕਤ ਹੈ। ਪਿਛਲੇ ਦਿਨੀਂ ਨਾ ਜਿਹੜਾ ਉੱਥੇ ਭੁਚਾਲ ਆਇਆ ਤੇ ਜਿਹੜਾ ਜੰਮੂ ਤੇ ਕਸ਼ਮੀਰ ਨੂੰ ਜੋੜਨ ਵਾਲਾ ਰਸਤਾ ਸੀ, ਉਹ ਸਾਰਾ ਬੰਦ ਹੋ ਗਿਆ। ਤੇ ਆਪਣਾ ਦੋਸਤ ਹੈ ਇੱਕ, ਯੂਟਿਊਬਰ ਹੈ ਤੇ ਘਰੋਂ ਵੀ ਤਕੜਾ ਸਰਦਾ ਹੈ, ਖੂਹ ਵਾਲੇ ਉਹਦਾ ਚੈਨਲ ਹੈ। ਉਹ ਸੱਜਣ ਵੀ ਆਪਦੀ ਵਾਈਫ ਨਾਲ ਗਿਆ ਘੁੰਮਣ ਤੇ ਉੱਥੇ ਜਾ ਕੇ ਘਿਰ ਗਿਆ। ਹੁਣ ਉਹ ਸੋਨਮਾਰਗ ਜਾਣ, ਸੋਨਮਾਰਗ ਤੋਂ ਕਸ਼ਮੀਰ ਆ ਜਾਣ ਤੇ ਕਸ਼ਮੀਰ ਤੋਂ ਸੋਨਮਾਰਗ ਜਾਣ, ਉੱਥੇ ਹੀ ਤੁਰੇ ਫਿਰਨ। ਹੋਟਲ ਵਾਲਿਆਂ ਨੂੰ ਰੂਮ ਪੁੱਛਣ ਤੇ ਉਹ ਕਹਿੰਦੇ ਜੀ ਪੰਜ ਹਜ਼ਾਰ, ਕੋਈ ਕਹਿੰਦਾ ਦਸ ਹਜ਼ਾਰ ਇੱਕ ਨਾਈਟ ਦਾ ਲਵਾਂਗੇ, ਕਿਉਂਕਿ ਅਗਲਿਆਂ ਨੇ ਰੇਟ ਚੱਕਤਾ, ਉਹਨਾਂ ਨੇ ਤਾਂ ਛਿੱਲ ਲਾਹੁਣੀ ਹੁੰਦੀ ਹੈ। ਟੂਰਿਸਟ ਹੀ ਉਹਨਾਂ ਦੀ ਰੋਟੀ ਹੈ ਤੇ ਟੂਰਿਸਟ ਜਿਹੜੇ ਆਪਣੇ ਬਰਫ਼ ਪੈਂਦੀ, ਸਨੋ ਪੈਂਦੀ ਵੇਖਣ ਜਾਂਦੇ ਹੈ, ਉਹਨਾਂ ਨੂੰ ਉਹਨਾਂ ਨੇ ਛਿੱਲ ਕੇ ਤੇ ਆਪਦਾ ਰੋਜੀ ਰੋਟੀ ਚਲਾਉਣੀ ਹੁੰਦੀ ਹੈ।
ਉਹ ਵੀ ਉੱਥੇ ਘਿਰ ਗਏ ਸੀ। ਉਹ ਘਿਰੇ ਤਾਂ ਖੈਰ ਮੌਸਮ ਕਰਕੇ ਸੀ, ਭੂਚਾਲ ਕਰਕੇ ਜਿਹੜਾ ਰਸਤਾ ਖਰਾਬ ਹੋ ਗਿਆ, ਪਰ ਇੱਕ ਮੁਗਲ ਰੋਡ ਆਉਂਦੀ ਹੈ, ਉਹਨਾਂ ਨੇ ਕਿਹਾ ਲਦਾਖ ਵਿੱਚ ਦੀ ਹੋ ਜਾਂਗੇ। ਲਦਾਖ ਵਾਲਾ ਰਸਤਾ ਨਾ ਖੁੱਲ੍ਹਿਆ, ਫਿਰ ਉਹਨਾਂ ਨੂੰ ਮਜਬੂਰੀ 'ਚ ਸੋਨਮਾਰਗ ਦੇ ਅਤੇ ਕਸ਼ਮੀਰ ਦੇ ਆਪਣਾ ਸੋਰੀ ਸ੍ਰੀਨਗਰ ਦੇ ਅਤੇ ਸੋਨਮਾਰਗ ਦੇ ਰਸਤੇ 'ਚ ਫਿਰ ਰਹਿਣਾ ਪੈ ਗਿਆ ਇੱਕ ਰਾਤ, ਫਿਰ ਉਹ ਰਹੇ। ਸੁਬਾਹ ਇੱਕ ਮੁਗਲ ਰੋਡ ਹੈ ਪੁਰਾਣਾ ਮੁਗਲਾਂ ਵਾਲਾ, ਜਿਹੜਾ ਸੌ ਦੋ ਸੌ ਸਾਲ ਪੁਰਾਣਾ ਰੋਡ ਸੀ, ਜਿਹਦੇ 'ਤੇ ਲੂਣ ਦਾ ਵਪਾਰ ਹੋਇਆ ਕਰਦਾ ਸੀ। ਮੁਗਲ ਰੋਡ ਖੁੱਲ੍ਹਿਆ ਤਾਂ ਫਿਰ ਉਹ ਸੱਜਣ ਜਿਹਦਾ ਜਲੰਧਰ ਦੇ ਨਾਲ ਹੀ ਪਿੰਡ ਹੈ ਖੂਹ ਵਾਲਾ, ਉਹ ਬੰਦੇ ਨੇ ਆਪਦੀ ਗੱਡੀ ਬਾਈ ਜੀ ਖਿੱਚੀ ਅਤੇ ਸ਼ਾਮ ਨੂੰ ਚੱਲਿਆ ਉਹ ਤਕਰੀਬਨ ਚਾਰ ਕੁ ਵਜੇ ਰਸਤਾ ਖੁੱਲ੍ਹਿਆ ਅਤੇ ਸੁਬਾਹ ਪੰਜ ਸਾਢੇ ਪੰਜ ਵਜੇ ਤੱਕ ਉਹ ਘਰੇ ਪਹੁੰਚ ਗਿਆ, ਲਗਾਤਾਰ ਰੈਗੂਲਰ ਗੱਡੀ ਚਲਾ ਕੇ। ਹੁਣ ਬਿਲਕੁਲ ਸੁੰਨ ਰਸਤਾ, ਟੁੱਟੀ ਫੁੱਟੀ ਸੜਕ, ਕਿਤੇ ਸੜਕ ਬਣੀ ਹੈ, ਕਿਤੇ ਕੱਚਾ ਰਾਹ ਹੈ, ਕਿਤੇ ਪਹਾੜੀ, ਕਿਤੇ ਕਿਵੇਂ, ਇਸ ਤਰ੍ਹਾਂ ਇਸ ਤਰ੍ਹਾਂ ਬੰਦਾ ਘੁੰਮੀ ਆਉਂਦਾ। ਪਹਿਲਾਂ ਘੁੰਮ ਘੁੰਮ ਕੇ ਪਹਾੜੀ ਦੇ ਉੱਤੇ ਚੜ੍ਹਦਾ, ਫਿਰ ਘੁੰਮ ਘੁੰਮ ਕੇ ਜਿਹੜੀ ਪਹਾੜੀ 'ਤੇ ਚੜ੍ਹ ਗਿਆ ਉਹਦੇ ਤੋਂ ਉਤਰਨਾ। ਚਲੋ ਜੀ, ਉਹ ਸੁੱਖ ਸ਼ਾਂਤੀ ਨਾਲ ਘਰੇ ਆ ਕੇ ਉਹਨੇ ਵੀਡੀਓ ਪਾਈ ਵੀ ਮੈਂ ਬਾਈ ਜੀ ਰੈਗੂਲਰ ਗੱਡੀ ਚਲਾ ਕੇ ਅਤੇ ਘਰੇ ਪਹੁੰਚ ਗਿਆ। ਉਵੇਂ ਹੀ ਲੋਕ ਜੰਮੂ ਦੇ ਵਿੱਚ ਦੋ ਹਜ਼ਾਰ ਉੱਨੀ ਤੋਂ ਲੈ ਕੇ ਪਹਿਲਾਂ ਪੰਜਾਹ ਲੱਖ ਜਾਂਦਾ ਸੀ ਯਾਤਰੀ, ਟੂਰਿਸਟ ਕਹਿ ਲਓ, ਘੁੰਮਣ ਵਾਸਤੇ, ਫਿਰ ਸੱਠ ਹੋ ਗਿਆ, ਸੱਤਰ ਹੋ ਗਿਆ, ਫਿਰ ਕਰੋੜ ਹੋ ਗਿਆ। ਐਤਕੀ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਕਰੋੜ ਬੰਦਾ ਘੁੰਮਣ ਗਿਆ, ਦੋ ਕਰੋੜ ਜੰਮੂ ਦੇ ਵਿੱਚ, ਜਿਹਦੀ ਰਜਿਸਟ੍ਰੇਸ਼ਨ ਹੋਈ ਹੈ, ਕਿਉਂਕਿ ਥਾਂ ਥਾਂ ਉੱਥੇ ਸਿਕਿਉਰਿਟੀ ਬੈਠੀ ਹੈ, ਰਜਿਸਟ੍ਰੇਸ਼ਨ ਹੁੰਦੀ ਹੈ ਗੱਡੀਆਂ ਦੀ, ਵਿੱਚ ਕਿੰਨੇ ਜਣੇ ਹੈ, ਥਾਂ ਥਾਂ ਹੋਟਲਾਂ 'ਚ ਰਜਿਸਟ੍ਰੇਸ਼ਨ ਹੁੰਦੀ ਹੈ ਔਨਲਾਈਨ, ਕਿਹੜੇ ਹੋਟਲ 'ਚ ਬੰਦਾ ਰਿਹਾ, ਕਿਵੇਂ ਰਿਹਾ, ਕਿਉਂਕਿ ਸਾਰੀ ਉੱਥੇ ਵੈਰੀਫਾਈ ਚੱਲਦਾ। ਇੰਨੀ ਆਰਮੀ ਬੈਠੀ ਹੈ ਜਦੋਂ ਤੋਂ ਤਿੰਨ ਸੌ ਧਾਰਾ ਤਿੰਨ ਸੌ ਸੱਤਰ ਧਾਰਾ ਹਟਾਈ ਹੈ। ਪਰ ਇਹ ਕਾਇਰਾਨਾ ਹਰਕਤ ਹੈ। ਜਦੋਂ ਪੁਲਵਾਮਾ ਅਟੈਕ ਹੋਇਆ ਨਾ ਮਿੱਤਰੋ, ਬਹੁਤ ਲੋਕਾਂ ਨੇ ਆਖਿਆ ਜੀ ਸਰਕਾਰ ਨੇ ਐਂ ਕਰਾਇਆ ਜੀ, ਉਹ ਕਰਾਇਆ ਜੀ, ਪਰ ਦੋਸਤੋ ਜਿਨ੍ਹਾਂ ਦੇ ਜੀਅ ਚਲੇ ਗਏ ਉਹਨਾਂ ਵਾਸਤੇ ਕੋਈ ਸਰਕਾਰ ਨਹੀਂ। ਗੱਲ ਵੇਖੋ ਕਿੱਡੀ, ਬੰਦੇ ਨੂੰ ਸ਼ੂਟ ਕਰਤਾ, ਉਹਦੀ ਪਤਨੀ ਅਤੇ ਉਹਦਾ ਬੱਚਾ ਦੇਖ ਰਹੇ ਆ ਸਾਹਮਣੇ। ਕਿੰਨਾ ਵੱਡਾ ਜੇਰਾ ਹੋਵੇਗਾ ਉਹ ਬੀਬੀ ਦਾ, ਕਿੰਨਾ ਵੱਡਾ ਜੇਰਾ, ਕਿੰਨਾ ਵੱਡਾ ਦਿਲ ਹੋਵੇਗਾ ਜਿਹਦੇ ਸਾਹਮਣੇ ਉਹਦੇ ਘਰ ਵਾਲੇ ਨੂੰ ਯਾਰ ਉਹ ਸ਼ੂਟ ਕਰ ਦਿੱਤਾ ਹੋਵੇ। ਫੇਰ ਜਿਹੜੇ ਛੋਟੇ ਛੋਟੇ ਬੱਚੇ ਘਾਹ 'ਤੇ ਬੈਠੇ ਹੈ, ਸਾਹਮਣੇ ਬਰਫ਼ ਪਈ ਹੈ, ਮਾਈਨਸ ਦੋ ਡਿਗਰੀ ਟੈਂਪਰੇਚਰ ਹੈ, ਕਿੰਨੀ ਠੰਡ ਹੈ। ਹੈਂ ਤਾਂ ਕੋਈ ਬੰਦਾ ਕੁਝ ਬਣਾ ਕੇ ਖਾ ਰਿਹਾ। ਉਹ ਕਹਿੰਦੇ ਵੀ ਉੱਪਰੋਂ ਬੰਦੇ ਆਏ, ਉਹ ਕਹਿੰਦੇ ਅਸੀਂ ਬੇਲ ਪੂੜੀ ਖਾਣੀ ਹੈ।
ਤੇ ਆ ਕੇ ਉਹਨਾਂ ਨੇ ਬਈ ਏ ਕੇ ਸੰਤਾਲੀ ਦਾ ਬਰਸਟ ਮਾਰਿਆ, ਪੁੱਛਿਆ ਹੀ ਨਹੀਂ ਵੀ ਤੁਸੀਂ ਕਿੱਥੋਂ ਆਏ ਹੋ। ਪਰ ਇੱਕ ਗੱਲ ਹੋਰ ਹੈ, ਨੈਸ਼ਨਲ ਮੀਡੀਏ ਤੇ ਡਿਬੇਟਾਂ ਹਮੇਸ਼ਾ ਹੀ ਚੱਲਦੀਆਂ ਹਿੰਦੂ ਮੁਸਲਮ ਦੀਆਂ। ਹੈਂ, ਕੋਈ ਮੁਸਲਮਾਨਾਂ ਨੂੰ ਮਾੜਾ ਕਹੀ ਜਾਂਦਾ, ਕੋਈ ਹਿੰਦੂਆਂ ਨੂੰ ਮੁਸਲਮ ਮਾੜਾ ਕਹੀ ਜਾਂਦਾ। ਪਰ ਕੋਈ ਵੀ ਬੰਦਾ, ਆਪਾਂ ਸਿੱਖ ਹੈ, ਸਿੱਖ ਧਰਮ ਦੇ ਵਿੱਚ ਵਿਸ਼ਵਾਸ ਕਰਦੇ ਹਾਂ, ਪਰ ਹਰ ਇੱਕ ਧਰਮ ਦੀ ਕਦਰ ਕਰਦੇ ਹਾਂ। ਬਾਈਬਲ ਦੀ ਵੀ, ਕੁਰਾਨ ਸ਼ਰੀਫ ਦੀ ਵੀ, ਗੀਤਾ ਦੀ ਵੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵੀ, ਸਾਰਿਆਂ ਦੀ ਕਦਰ ਕਰਦੇ ਹਾਂ, ਸਾਰਿਆਂ ਦੀ ਰਿਸਪੈਕਟ ਕਰਦੇ ਹਾਂ। ਕਿਉਂਕਿ ਬਾਈਬਲ ਦੇ ਵਿੱਚ ਵੀ ਲਿਖਿਆ ਕਿ ਇਨਸਾਨੀਅਤ ਨਾਲ ਪਿਆਰ ਕਰੋ, ਕੁਰਾਨ ਸ਼ਰੀਫ ਦੇ ਵਿੱਚ ਵੀ ਲਿਖਿਆ ਕਿ ਇਨਸਾਨੀਅਤ ਨਾਲ ਪਿਆਰ ਕਰੋ, ਗੀਤਾ ਦੇ ਵਿੱਚ ਵੀ ਲਿਖਿਆ ਕਿ ਇਨਸਾਨੀਅਤ ਨਾਲ ਪਿਆਰ ਕਰੋ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਬਾਣੀ ਤਾਂ ਸਿਖਾਉਂਦੀ ਏ ਹੈ ਕਿ ਨਾ ਕੋ ਬੈਰੀ ਨਹੀਂ ਬਿਗਾਨਾ। ਭਾਈ ਕਨ੍ਹਈਆ ਜੀ ਵਾਂਗੂ ਉਹਨਾਂ ਨੇ ਜੰਗ ਦੇ ਵਿੱਚ ਦੁਸ਼ਮਣਾਂ ਨੂੰ ਵੀ ਪਾਣੀ ਪਿਆਇਆ। ਗੁਰੂ ਗੋਬਿੰਦ ਸਿੰਘ ਜੀਆਂ ਕੋਲੇ ਜਾ ਕੇ ਜਦੋਂ ਕਿਸੇ ਨੇ ਸਿੱਖਾਂ ਨੇ ਸ਼ਿਕਾਇਤ ਕੀਤੀ ਕਿ ਮਹਾਰਾਜ, ਅਸੀਂ ਤਾਂ ਮੁਗਲਾਂ ਨੂੰ ਘਾਇਲ ਕਰਕੇ, ਜੰਗ ਲੜ ਕੇ, ਬੜੀ ਕੋਸ਼ਿਸ਼ ਨਾਲ ਉਹਨਾਂ ਨੂੰ ਡੇਗਦੇ ਆਂ, ਸਿੱਟਦੇ ਆਂ, ਘਾਇਲ ਕਰਦੇ ਆਂ, ਜ਼ਖਮੀ ਕਰਦੇ ਆਂ ਕਹਿ ਲਓ, ਪਰ ਇਹ ਕਨ੍ਹਈਆ ਜਿਹੜਾ ਇਹ ਜਾ ਕੇ ਉਹਨਾਂ ਨੂੰ ਪਾਣੀ ਪਿਆ ਦਿੰਦਾ ਤੇ ਉਹ ਪਾਣੀ ਪੀ ਕੇ ਫੇਰ ਲੜਨ ਲੱਗ ਪੈਂਦੇ ਆ ਜੀ। ਗੁਰੂ ਗੋਬਿੰਦ ਸਿੰਘ ਜੀਆਂ ਨੇ ਭਾਈ ਕਨ੍ਹਈਆ ਜੀ ਨੂੰ ਬੁਲਾਇਆ। ਉਹ ਕਹਿੰਦੇ ਆਓ ਜੀ। ਉਹ ਕਹਿੰਦਾ ਮਹਾਰਾਜ, ਜਦੋਂ ਬੰਦਾ ਆ ਕੇ ਐਂ ਕਰਕੇ ਬੁੱਕ ਕਰਦਾ, ਉਹ ਕਰਦਾ ਮੇਰੇ ਕੂਹਣੇ ਦੇ ਸਾਹਮਣੇ, ਤਾਂ ਕਹਿੰਦਾ ਮੈਨੂੰ ਤਾਂ ਇਨਸਾਨ ਦਿਖਦਾ, ਮੈਂ ਨਹੀਂ ਵੇਖਿਆ ਕਿ ਉਹ ਮੁਸਲਮਾਨ ਹੈ, ਮੈਂ ਨਹੀਂ ਵੇਖਿਆ ਕਿ ਉਹ ਦੁਸ਼ਮਣ ਹੈ, ਮੈਂ ਨਹੀਂ ਵੇਖਿਆ ਕਿ ਉਹ ਆਪਣਾ ਹੈ ਕਿ ਬੇਗਾਨਾ ਹੈ, ਸੱਜਣ ਹੈ ਕਿ ਵੈਰੀ ਹੈ। ਤਾਂ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਭਾਈ ਕਨ੍ਹਈਆ ਜੀ ਨੂੰ ਕਿਹਾ ਕਿ ਤੁਸੀਂ ਪਾਣੀ ਦੇ ਨਾਲ ਨਾਲ ਮਲ੍ਹਮ ਪੱਟੀ ਵੀ ਕਰ ਦਿਆ ਕਰੋ। ਇਨਸਾਨੀਅਤ ਸਭ ਤੋਂ ਵੱਡਾ ਧਰਮ ਹੈ ਦੋਸਤੋ, ਤੇ ਇਨਸਾਨੀਅਤ ਤੋਂ ਗਿਰ ਕੇ ਇਹ ਜਿਹੜਾ ਅਟੈਕ ਹੋਇਆ ਜੰਮੂ ਦੇ ਵਿੱਚ, ਬਹੁਤ ਮਾੜੀ ਘਟਨਾ ਹੈ। ਛੱਬੀ ਜਣੇ ਆਪਦੇ ਘਰਦਿਆਂ ਨਾਲੋਂ, ਪਰਿਵਾਰਾਂ ਨਾਲੋਂ, ਮਾਤਾ ਪਿਤਾ ਨਾਲੋਂ, ਆਪਦੀਆਂ ਪਤਨੀਆਂ ਨਾਲੋਂ, ਬੱਚਿਆਂ ਨਾਲੋਂ ਵਿਛੜ ਗਏ।
ਤੇ ਜੇ ਉਹਨਾਂ ਨੂੰ ਕੋਈ ਆਖੇ ਤੁਸੀਂ ਮੁਸਲਮਾਨ ਹੋ, ਤੁਸੀਂ ਹਿੰਦੂ ਹੋ, ਨਹੀਂ, ਉਹ ਇਨਸਾਨ ਸੀ। ਇਨਸਾਨੀਅਤ ਦਾ ਕਤਲ ਹੋਇਆ ਦੋਸਤੋ, ਤਾਂ ਬਹੁਤ ਮਾੜਾ ਹੈ। ਉਹਨਾਂ ਨੂੰ ਪਰਮਾਤਮਾ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ। ਪਿੱਛੇ ਉਹਨਾਂ ਦੇ ਜਿਹੜੇ ਸਾਥੀ ਹੈ, ਨਾਲ ਦੀਆਂ ਜਿਹੜੀਆਂ, ਇੱਕ ਮੁੰਡੇ ਦੇ ਛੇ ਦਿਨ ਪਹਿਲਾਂ ਵਿਆਹ ਹੋਇਆ ਸੀ। ਕਿੱਡੀ ਵੱਡੀ ਗੱਲ ਯਾਰ, ਛੇ ਦਿਨ ਪਹਿਲਾਂ ਵਿਆਹ ਹੋਇਆ ਸੀ। ਇੱਕ ਕਿਸੇ ਫੋਰਸ ਦਾ ਸੀ, ਉਹ ਵਿਚਾਰਾ ਛੁੱਟੀ ਕੱਟਣ ਆਇਆ ਸੀ ਤੇ ਉਹਨੇ ਆਖਿਆ ਚਲੋ ਘੁੰਮ ਫਿਰ ਆਈਏ, ਕਿਉਂਕਿ ਸਟਰੈਸ ਹੁੰਦਾ ਡਿਊਟੀ 'ਤੇ। ਅਗਲਾ ਕਹਿੰਦਾ ਦਸ ਦਿਨ ਚੱਲ ਯਾਰ ਥੋੜ੍ਹਾ ਜਿਹਾ ਨਵੇਂ ਹੋ ਜਾਂਗੇ, ਫਿਰ ਡਿਊਟੀ 'ਤੇ ਜਾਣਾ ਹੀ ਹੈ, ਫਿਰ ਦਿਹਾੜੀ ਕਰਨੀ ਹੈ। ਹਰ ਇੱਕ ਬੰਦਾ ਦਿਹਾੜੀ ਕਰਦਾ। ਪਰ ਬਹੁਤ ਦੋਸਤੋ ਮਾੜਾ ਹੋਇਆ, ਬਹੁਤ ਮਾੜਾ ਹੋਇਆ। ਸ਼ੇਅਰ ਕਰਿਓ। ਸਤਿ।